ਬੰਦੇ ਨਹੀਂ, ਪਰਿਵਾਰ ਤੇ ਉਹਨਾਂ ਦੀਆਂ ਬੁੜੀਆਂ ਵੀ ਰੋਂਦੀਆਂ ਦੇਖੀਆਂ ਝੱਲੀਆਂ ਨਹੀਂ ਜਾਂਦੀਆਂ ਸੀਗੀਆਂ। ਤਾਂ ਉਦੋਂ ਇਹ ਬਾਅਦ ਇਹੀ ਉਪਰਾਲਾ ਕੀਤਾ ਕਿ ਆਪਾਂ ਕਿੰਨੇ ਵੀ ਹੋਈ ਇਹਨਾਂ ਦੀ ਮਦਦ ਕਰਨੀ ਆ। ਮੈਨੂੰ ਆਸੇ-ਪਾਸੇ ਚਾਰਾਂ ਪੰਜਾਂ ਦਸਾਂ ਪਿੰਡਾਂ ਦੇ ਸਰਪੰਚਾਂ ਦੇ ਫੋਨ ਵੀ ਆਏ ਆ ਵੀ ਅਸੀਂ ਤੁਹਾਡੇ ਨਾਲ ਆ, ਤੁਹਾਡੀ ਮਦਦ ਕਰਨ ਲਈ ਆ ਰਹੇ ਆ। ਬਈ 100 ਕਿੱਲੇ ਦਾ ਮੰਨ ਕੇ ਚੱਲੋ ਘੱਟੋ ਘੱਟ ਬਾਹਲਾ ਨਹੀਂ ਤਾਂ 60 ਲੱਖ ਦਾ ਨੁਕਸਾਨ ਆ ਜੀ। ਕਾਰਨ ਬਿਜਲੀ ਦੀ ਵਿਭਾਗ ਦੀ ਲਾਪਰਵਾਹੀ ਹੈ, ਠੀਕ ਹੈ। ਜੋ ਵੀ ਪਿੰਡ ਦੇ ਲੋਕਾਂ ਰੋਕ ਦੇ ਬਾਵਜੂਦ ਵੀ ਟਰਾਈ ਕੀਤੀ ਉਹਨਾਂ ਨੇ ਸੁੱਚ ਲਾਉਣ ਦੀ।
ਇਹੋ ਜਿਹੇ ਘਰ ਵੀ ਹੈਗੇ, ਕਿਸਾਨ ਹੈਗੇ ਜਿਨ੍ਹਾਂ ਦੇ ਸਾਰੀ ਜਿਹੜੀ ਕਣਕ ਸੜ ਕੇ ਸੁਆਹ ਹੋ ਗਈ, ਉਹਨਾਂ ਦੀ ਹੋ ਸਕਦਾ ਆਉਣ ਵਾਲੇ ਸਮੇਂ ਦੇ ਵਿੱਚ ਰੋਟੀ ਵੀ ਘਰੇ ਨਾ ਪੱਕੇ, ਕਣਕ ਨਾ ਮਿਲੇ ਉਹਨਾਂ ਨੂੰ। ਤੁਸੀਂ ਆਪਦੇ ਘਰੋਂ ਇੰਨਾ ਕੁ ਕੈਸ਼ ਦਿੱਤਾ ਕਿਉਂਕਿ ਤੁਹਾਡੇ ਘਰੇ ਤਾਂ ਕਣਕ ਵੀ ਹੈ ਨਹੀਂ, ਕੁਝ ਵੀ ਹੈ ਨਹੀਂ।
ਹਾਂਜੀ ਹਾਂਜੀ, ਮੇਰਾ ਵਾਈ ਠੇਕੇ ਤੇ ਹੁੰਦਾ ਜੀ ਵਨ ਸੀ। ਹਾਂਜੀ, ਜ਼ਮੀਨ ਠੇਕੇ ਤੇ ਹੈ ਜੀ, ਬਸ ਉਹ ਫਿਰ ਕਰਨੀ ਪੈਂਦੀ ਜੀ ਹੈਲਪ ਤਾਂ।
ਖੁਸ਼ ਹੋ ਕੇ ਕੀਤੀ ਹੈਲਪ?
ਹਾਂਜੀ, ਪੂਰੀ ਜੀ ਪੂਰੀ, ਤਨੋਂ ਮਨੋਂ ਕੀਤੀ ਹੈ ਜੀ, ਖੁਸ਼ ਹੋ ਕੇ।
ਹਾਂ ਜੀ, ਮਦਦ ਕਰ ਰਹੇ, ਪਰ ਮੇਰਾ ਆਪਦਾ ਵੀ ਸੜਿਆ ਜੀ 5 ਏਕੜ ਜ਼ਮੀਨ।
ਅੱਛਾ, ਤੁਹਾਡੀ ਆਪ ਦੀ ਸੜੀ ਵੀ ਹੈ?
5 ਏਕੜ ਮੇਰੀ ਸੜੀ ਹੈ ਜੀ, 5 ਏਕੜ ਮੇਰੇ ਭਾਈ ਦੀ ਸੜੀ ਹੈ, 10.5 ਏਕੜ ਸਾਡੀ ਜ਼ਮੀਨ ਸੜੀ ਹੈ।
ਬਈ ਕਣਕ 6 ਮਹੀਨਿਆਂ ਦੀ ਬਈ ਪੁੱਤਾਂ ਵਾਂਗੂ ਕਮਾਈ ਇਹ ਕੀਤੀ ਹੁੰਦੀ ਹੈ ਨਾ, ਫਸਲ ਪਾਲੀ ਵੀ ਆ, ਕੀ ਕਰੀਏ ਬਈ, ਦੁੱਖ ਹੁੰਦਾ ਇਹ ਗੱਲ ਦਾ।
ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ D5 channel Punjabi, ਮੈਂ ਹਾਂ ਗੁਰਜੀਤ ਸਿੰਘ ਰਮਾਣਾ। ਪੂਰੇ ਪੰਜਾਬ ਦੀ ਗੱਲ ਕਰੀਏ ਤਾਂ ਇਸ ਵਾਰ ਪੂਰੇ ਪੰਜਾਬ ਦੇ ਕਿਸਾਨਾਂ ਤੇ ਕਾਫੀ ਕੁਦਰਤੀ ਕਰੋਪੀ ਆਈ ਹੈ। ਕਿਸਾਨਾਂ ਦੀ ਕਾਫੀ ਏਕੜ ਜਿਹੜੀ ਕਣਕ ਸੜ ਕੇ ਸੁਆਹ ਹੋ ਚੁੱਕੀ ਹੈ। ਤੇ ਪਰ ਦੂਜੇ ਪਾਸੇ ਗੱਲ ਕਰੀਏ ਤਾਂ ਕਿਸਾਨਾਂ ਦੀ ਕਿਸਾਨ ਹੀ ਜਿਹੜੀ ਮਦਦ ਕਰਨ ਲਈ ਉਤਰੇ ਨੇ। ਤਾਂ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰਦੇ ਆਂ। ਤਾਂ ਫਰੀਦਕੋਟ ਦੇ ਪਿੰਡ ਢਿਲਵਾਂ ਦੀਆਂ ਤਸਵੀਰਾਂ। ਪਿੰਡ ਢਿਲਵਾਂ ਦੇ ਵਿੱਚ ਅੱਜ ਘਰ ਘਰ ਪਹੁੰਚ ਕੇ ਜਿਹੜਾ ਇਹਨਾਂ ਕਿਸਾਨਾਂ ਵੱਲੋਂ, ਦੇਖ ਸਕਦੇ ਹੋ ਤੁਸੀਂ ਨੌਜਵਾਨ ਵੱਡੀ ਗਿਣਤੀ ਦੇ ਵਿੱਚ ਇਕੱਠੇ ਹੋਏ ਆ, ਇਹਨਾਂ ਵੱਲੋਂ ਘਰ ਘਰ ਪਹੁੰਚ ਕੇ ਜਿਹੜਾ ਕਣਕ ਇਕੱਠੀ ਕੀਤੀ ਜਾ ਰਹੀ ਹੈ। ਜਿਨ੍ਹਾਂ ਕਿਸਾਨਾਂ ਦੇ ਖੇਤ ਸੜ ਕੇ ਸੁਆਹ ਹੋ ਚੁੱਕੇ ਨੇ, ਉਹਨਾਂ ਦੀ ਕਣਕ ਸੜ ਕੇ ਸੁਆਹ ਹੋ ਚੁੱਕੀ ਹੈ, ਹੋ ਸਕਦਾ ਉਹਨਾਂ ਦੇ ਘਰੇ ਰੋਟੀ ਵੀ ਨਾ ਬਣੇ, ਜਿਨ੍ਹਾਂ ਦਾ ਨੁਕਸਾਨ ਹੋਇਆ, ਤਾਂ ਇਹਨਾਂ ਪਿੰਡ ਵਾਸੀਆਂ ਵੱਲੋਂ ਉਹਨਾਂ ਕਿਸਾਨਾਂ ਦੀ ਮਦਦ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਘਰ ਘਰ ਪਹੁੰਚ ਕੇ ਕਣਕ ਇਕੱਠੀ ਕੀਤੀ ਜਾ ਰਹੀ ਹੈ। ਤਾਂ ਉਹਨਾਂ ਕਿਸਾਨਾਂ ਦੇ ਘਰੇ ਬਾਅਦ ਦੇ ਵਿੱਚ ਕਣਕ ਦੇ ਕੇ ਆਉਣਗੇ। ਤੇ ਨਾਲ ਇਹ ਵੀ ਗੱਲ ਸਾਹਮਣੇ ਆਈ ਹੈ, ਜੇਕਰ ਕਿਸੇ ਘਰੇ ਜਾਂਦੇ ਆ ਕਣਕ ਨਹੀਂ ਹੁੰਦੀ ਤਾਂ ਉਸ ਘਰ ਤੋਂ ਜਿਹੜੇ ਇਹ ਪੈਸੇ ਵੀ ਇਹਨਾਂ ਨੂੰ ਦਿੱਤੇ ਜਾਂਦੇ ਨੇ। ਤੇ ਇਹ ਤਸਵੀਰ ਤੁਹਾਡੇ ਨਾਲ ਸਾਂਝੀ ਕਰ ਰਹੇ ਆ ਫਰੀਦਕੋਟ ਦੇ ਪਿੰਡ ਢਿਲਵਾਂ ਦੀ। ਤਾਂ ਇਹ ਢਿਲਵਾਂ ਦੇ ਵਿੱਚ ਘਰ ਘਰ ਪਹੁੰਚ ਕੇ ਕਣਕ ਜਿਹੜੀ ਇਕੱਠੀ ਕੀਤੀ ਜਾ ਰਹੀ ਹੈ, ਕਿਉਂਕਿ ਤੁਸੀਂ ਵੀ ਦੇਖਿਆ ਹੋਣਾ ਕਿ ਬਹੁਤ ਜਿਹੜੀਆਂ ਵੀਡੀਓ ਵਾਇਰਲ ਹੋਈਆਂ ਨੇ, ਇੰਨੇ ਕੋ ਕਿਸਾਨਾਂ ਦੇ ਅੱਖਾਂ ਦੇ ਵਿੱਚੋਂ ਹੰਝੂ ਨਿਕਲਦੇ ਸੀਗੇ। ਤਾਂ ਉਹ ਹੰਝੂਆਂ ਨੂੰ ਦੇਖ ਕੇ ਹਰ ਇੱਕ ਇਨਸਾਨ ਇਹ ਸੋਚਦਾ ਸੀਗਾ ਕਿ ਇਹਨਾਂ ਦਾ ਬਣੇਗਾ ਕੀ। ਤੇ ਪਰ ਉਹਨਾਂ ਚੀਜ਼ਾਂ ਦਾ ਅੱਜ ਤੁਹਾਨੂੰ ਅਸੀਂ ਗਰਾਊਂਡ ਲੈਵਲ ਤੋਂ ਤਸਵੀਰ ਸਾਂਝੀ ਕਰਦੇ ਹਾਂ, ਉਹਨਾਂ ਲੋਕਾਂ ਦੀ ਜਿਹੜੀ ਮਦਦ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਤਾਂ ਇਹ ਢਿਲਵਾਂ ਪਿੰਡ ਦੇ ਵਿੱਚ, ਕਿਉਂਕਿ ਆਪਾਂ ਗੱਲ ਕਰੀਏ 4-5 ਦਿਨ ਪਹਿਲਾਂ ਕਾਫੀ ਵੱਡੀ ਗਿਣਤੀ ਦੇ ਵਿੱਚ ਕਿਸਾਨਾਂ ਦਾ ਜਿਹੜਾ ਨੁਕਸਾਨ ਹੋਇਆ ਸੀਗਾ ਬਹੁਤ ਲੰਬਾ, ਜਿਹੜਾ ਉਸ ਦਿਨ ਅਸੀਂ ਤੁਹਾਡੇ ਨਾਲ ਤਸਵੀਰ ਵੀ ਸਾਂਝੀ ਕੀਤੀ ਸੀਗੀ ਜਿਸ ਦਿਨ ਅੱਗ ਲੱਗੀ ਸੀਗੀ। ਇਹ ਢਿਲਵਾਂ ਪਿੰਡ ਦੇ ਸੀਵੀਆਂ ਦੇ ਨੇੜੋਂ ਜਿਹੜੀ ਅੱਗ ਦੀ ਸ਼ੁਰੂਆਤ ਹੋਈ ਸੀਗੀ ਤੇ ਪੰਜ ਗਰਾਈ ਤੱਕ ਜਿਹੜੀ ਉਹ ਅੱਗ ਜਿਹੜੀ ਬਲਦੀ ਬਲਦੀ ਕਣਕ ਨੂੰ ਸਾੜਦੀ ਹੋਈ ਅੱਗੇ ਪਹੁੰਚੀ ਸੀਗੀ। ਤਾਂ ਕਾਫੀ ਆਪਾਂ ਕਹਿ ਸਕਦੇ ਹਾਂ ਏਕੜ ਦੇ ਵਿੱਚ ਜਿਹੜੀ ਕਣਕ ਸੜ ਕੇ ਸੁਆਹ ਹੋਈ ਸੀਗੀ। ਤਾਂ ਉਸ ਨੁਕਸਾਨ ਦੀ ਭਰਪਾਈ ਕਰਨ ਲਈ ਇਹ ਪਿੰਡ ਵਾਸੀ ਅੱਗੇ ਆਏ ਨੇ। ਤਾਂ ਇਹਨਾਂ ਵੱਲੋਂ ਘਰ ਘਰ ਪਹੁੰਚ ਕੇ ਕਣਕ ਇਕੱਠੀ ਕੀਤੀ ਜਾਂਦੀ ਹੈ। ਤਾਂ ਇਹ ਵੀ ਗੱਲ ਸਾਹਮਣੇ ਆਈ ਹੈ, ਤਸਵੀਰ ਤੁਹਾਡੇ ਨਾਲ ਸਾਂਝੀ ਕਰਦੇ ਹਾਂ। ਘਰਾਂ ਦੇ ਵਿੱਚ ਇੰਨੇ ਕੁ ਕਿਸਾਨ ਜਿਹੜੇ ਉਹਨਾਂ ਕਿਸਾਨਾਂ ਦੇ ਹੱਕ ਦੇ ਵਿੱਚ ਉਤਰੇ ਨੇ, ਉਹਨਾਂ ਵੱਲੋਂ ਕਣਕ ਇਕੱਠੀ ਕਰਕੇ ਰੱਖ ਦਿੱਤੀ ਗਈ ਹੈ। ਤਾਂ ਉਹਨਾਂ ਨੂੰ ਕਿਹਾ ਜਾ ਰਿਹਾ ਜਿੰਨੀ ਕਣਕ ਤੁਸੀਂ ਲਿਆ ਸਕਦੇ ਆ ਲਿਜਾ ਸਕਦੇ ਹੋ। ਬਾਈ ਜੀ, ਕੀ ਨਾਂ ਤੁਹਾਡਾ?
ਰਾਜਵਿੰਦਰ ਸਿੰਘ ਢਿੱਲੋਂ ਆ ਜੀ।
ਸਰਪੰਚ ਹੋ ਤੁਸੀਂ?
ਹਾਂਜੀ, ਮੈਂ ਪਿੰਡ ਦਾ ਮੌਜੂਦਾ ਸਰਪੰਚ ਹਾਂ ਇਸ ਵਕਤ ਜੀ।
ਬਾਈ ਜੀ, ਬਹੁਤ ਵਧੀਆ ਕਦਮ ਚੁੱਕਿਆ ਤੁਸੀਂ, ਕਿਉਂਕਿ ਕਿਸਾਨਾਂ ਦੇ ਅੱਖਾਂ ਦੇ ਵਿੱਚੋਂ ਤਾਂ ਹੰਝੂ ਤੁਸੀਂ ਦੇਖੇ ਹੋਣੇ ਕਿਵੇਂ ਨਿਕਲਦੇ ਆ, ਤੇ ਅੱਜ ਉਹ ਹੰਝੂਆਂ ਦੀ ਭਰਪਾਈ ਕਰਨ ਦੀ ਕੋਸ਼ਿਸ਼ ਕਰ ਰਹੇ ਹੋ ਤੁਸੀਂ।
ਦੇਖੋ ਜੀ, ਕਿੱਦੇ ਘਟਨਾ ਵਾਪਰੀ ਸੀ, ਮੈਂ ਸਾਰਿਆਂ ਦੇ ਘਰੇ ਗਿਆ ਸੀਗਾ, ਕਿੰਨਾ ਕਿੰਨਾ ਘਰੇ ਅੱਗ ਨਾਲ ਸੜ ਗਏ ਸੀ। ਤਾਂ ਉਹਨਾਂ ਦਾ ਸਾਰਾ ਪਰਿਵਾਰ, ਇਕੱਲੇ ਬੰਦੇ ਨਹੀਂ, ਪਰਿਵਾਰ ਤੇ ਉਹਨਾਂ ਦੀਆਂ ਬੁੜੀਆਂ ਵੀ ਰੋਂਦੀਆਂ ਦੇਖੀਆਂ, ਝੱਲੀਆਂ ਨਹੀਂ ਜਾਂਦੀਆਂ ਸੀਗੀਆਂ। ਤਾਂ ਉਦੋਂ ਇਹ ਬਾਅਦ ਇਹੀ ਉਪਰਾਲਾ ਕੀਤਾ ਕਿ ਆਪਾਂ ਕਿੰਨੇ ਵੀ ਹੋਈ ਇਹਨਾਂ ਦੀ ਮਦਦ ਕਰਨੀ ਆ, ਜੋ ਵੀ ਕੁਝ ਹੋਇਆ। ਤੇ ਆਪਾਂ ਵੀ ਅੱਜ ਹੁਣ ਕਹਿੰਦੇ ਨਾ ਬੂੰਦ ਬੂੰਦ ਨਾਲ ਗਾਗਰ ਭਰਦਾ, ਗਾਗਰਾਂ ਸਾਗਰ ਭਰਦਾ, ਉਹੀ ਗੱਲ ਅੱਜ ਦੇਖ ਰਹੇ ਆ। ਤੇ ਘਰ ਘਰ ਦੇ ਸਹਿਯੋਗ ਨਾਲ ਸਾਨੂੰ ਬਹੁਤ ਵਧੀਆ ਹੁੰਗਾਰਾ ਮਿਲ ਰਿਹਾ ਤੇ ਅਸੀਂ ਇਹਨਾਂ ਦੇ ਕੁਛ ਨਾ ਕੁਛ ਬਹੁਤ ਜ਼ਰੂਰ ਪੂਰੀ ਕਰਾਂਗੇ।
ਜੇਕਰ ਕਣਕ ਨਹੀਂ ਹੁੰਦੀ ਤਾਂ ਅਗਲਾ ਪੈਸੇ ਦੇ ਦਿੰਦਾ ਵੀ ਚੱਕੋ ਪੈਸੇ।
ਹਾਂਜੀ, ਕਿਵੇਂ ਬਹੁਤ ਲੋਕ ਨੇ ਜੋ ਵਾਹੀ ਨਹੀਂ ਕਰਦੇ, ਠੇਕੇ ਦਿੱਤੀਆਂ ਹੁੰਦੀਆਂ, ਜੋ ਕੁਝ ਵੀ ਹੈ, ਤੇ ਉਹ ਕਣਕ ਦੀ ਬਜਾਏ ਸਾਨੂੰ ਚੰਗਾ ਕੋਈ 5000, ਕੋਈ 10,000, ਕੋਈ 1000, ਕੋਈ 1500 ਤੇ ਵਧੀਆ ਸਾਨੂੰ ਸੇਵਾ ਦੇ ਰਹੇ ਨੇ, ਜੋ ਕਿ ਇਹਨਾਂ ਸਾਡੇ ਲਈ ਇਹਨਾਂ ਦੇ ਲੋਕਾਂ ਦੇ ਜੋ ਦਾ ਨੁਕਸਾਨ ਹੋਇਆ ਉਹਨਾਂ ਦੇ ਕੰਮ ਆਉਣਗੇ। ਤੇ ਬਸ ਇਹੀ ਬੇਨਤੀ ਕਰਦੇ ਹਾਂ ਸਾਰੇ ਪਿੰਡ ਨਗਰ ਵਾਸੀਆਂ ਨੂੰ, ਆਸੇ-ਪਾਸੇ ਵੀ ਮੈਨੂੰ ਆਸੇ-ਪਾਸੇ ਚਾਰਾਂ ਪੰਜਾਂ ਦਸਾਂ ਪਿੰਡਾਂ ਦੇ ਸਰਪੰਚਾਂ ਦੇ ਫੋਨ ਵੀ ਆਏ ਆ ਵੀ ਅਸੀਂ ਤੁਹਾਡੇ ਨਾਲ ਆ, ਤੁਹਾਡੀ ਮਦਦ ਕਰਨ ਲਈ ਆ ਰਹੇ ਆ। ਕੱਲ੍ਹ ਪਰਸੋਂ ਇੱਕ ਫੋਨ ਵੀ ਆਇਆ ਸੀ ਚਹਿਲਾਂ ਪਿੰਡ ਤੋਂ ਵੀ ਕਣਕ ਇਕੱਠੀ ਹੋ ਕੇ ਆ ਰਹੀ ਆ। ਇੱਕ ਇੱਧਰ ਹਵਾਨਾ ਚੱਕ ਹਵਾਨਾ ਕੋਠੇ ਦੀ ਪੰਚਾਇਤ ਆ, ਉਹ ਵੀ 25 ਕੁਇੰਟਲ ਸਾਨੂੰ ਆਦੇ ਕਹਿ ਚੁੱਕਿਆ ਵੀ ਦੇ ਕੇ ਜਾਵਾਂਗੇ। ਤਾਂ ਇਹ ਹੌਲੀ ਹੌਲੀ ਸਾਨੂੰ ਕਾਫੀ
ਇੰਨਾ ਕਿੰਨਾ ਕੁ ਨੁਕਸਾਨ ਹੋਇਆ ਤੁਹਾਡੇ ਪਿੰਡ ਦੇ ਕਿਸਾਨਾਂ ਦਾ?
ਬਈ 100 ਕਿੱਲੇ ਦਾ ਮੰਨ ਕੇ ਚੱਲੋ ਘੱਟੋ ਘੱਟ ਬਾਹਲਾ ਨਹੀਂ ਤਾਂ 60 ਲੱਖ ਦਾ ਨੁਕਸਾਨ ਆ ਜੀ। 50-60 ਲੱਖ ਦਾ ਨੁਕਸਾਨ ਇਕੱਲੇ ਢਿਲਵਾਂ ਪਿੰਡ ਦਾ, ਕੱਲੀ ਖੜੀ ਕਣਕ ਦਾ ਹੋ ਚੁੱਕਿਆ ਜੀ।
ਤੁਹਾਡੇ ਪਿੰਡ ਉਹਦੇ ਅਸੀਂ ਆਏ ਸੀ ਖਬਰ ਕਰਨ ਵੀ ਤੁਹਾਡੇ ਇੱਥੇ ਜਿੱਥੇ ਸੀਵੀਆਂ ਹੈ, ਜਿੱਥੇ ਕੋਈ ਘਰਾਟਾ ਹੈ, ਉੱਥੋਂ ਆਉਂਦੇ ਕਹਿੰਦੇ ਵੀ ਕਣਕ ਜਿਹੜੀ ਅੱਗ ਦੀ ਸ਼ੁਰੂਆਤ ਹੋਈ ਸੀਗੀ, ਪੰਜ ਗਰਾਈ ਤੱਕ ਜਿਹੜੀ ਉਹ ਅੱਗ ਗਈ ਹੈ ਤੇ ਜਿਹੜੀ ਉਹ ਤਬਾਹੀ ਕਰਦੀ ਗਈ ਹੈ ਕਣਕ ਨੂੰ।
ਜੀ ਆ ਮੈਂ ਇਹ ਮੌਕੇ 'ਤੇ ਪਹੁੰਚ ਚੁੱਕਿਆ ਸੀਗਾ, ਉਦੋਂ ਕਿੱਲਾ ਡੇਢ ਕਿੱਲਾ ਕਣਕ ਸੜੀ ਸੀਗੀ ਤੇ ਉਹਦਾ ਮੇਨ ਕਾਰਨ ਬਿਜਲੀ ਦੀ ਵਿਭਾਗ ਦੀ ਲਾਪਰਵਾਹੀ ਹੈ, ਠੀਕ ਹੈ। ਜੋ ਵੀ ਪਿੰਡ ਦੇ ਲੋਕਾਂ ਰੋਕਣ ਦੇ ਬਾਵਜੂਦ ਵੀ ਟਰਾਈ ਕੀਤੀ ਉਹਨਾਂ ਨੇ ਸੁੱਚ ਲਾਉਣ ਦੀ, ਅਤੇ ਵਹਿੰਦੇ ਵਹਿੰਦੇ ਚਲੋ ਹਵਾ ਬਹੁਤ ਤੇਜ਼ ਸੀ ਅਤੇ ਪਹਿਲਾਂ ਤਾਂ ਉਹਨਾਂ ਨੇ ਸੂਆ ਕ੍ਰੋਸ ਕਰਨਾ, ਇੱਕ ਸੂਆ ਨਹਿਰ ਚੱਲਦੀ ਹੈ ਸੂਆ, ਉਹ 55 ਫੁੱਟ ਦਾ ਹੀ 55 ਫੁੱਟ ਅੱਗ ਨੇ ਪਾਰ ਕੀਤੀ ਆ। ਉਸ ਤੋਂ ਬਾਅਦ ਮੋਗਾ ਕੋਟਕਪੂਰਾ ਰੋਡ ਆ ਜਾਂਦਾ, ਉਹ ਵੀ ਕ੍ਰੋਸ ਕੀਤੀ ਆ। ਹਵਾ ਹੀ ਇੰਨੀ ਤੇਜ਼ ਸੀ, ਜਦੋਂ ਉਹਨਾਂ ਨੇ ਹਵਾ ਅੱਗ ਦੇ ਬੁਝਾਉਂਦੇ ਨੇੜੇ ਜਾਂਦੇ ਸੀ ਤਾਂ ਸੇਕ ਇਨਸਾਨਾਂ ਨੂੰ ਪੈਂਦਾ ਸੀ, ਤਾਂ ਕਰਕੇ ਹਵਾ ਜ਼ਿਆਦਾ ਕਾਰਨ ਕਾਬੂ ਨਹੀਂ ਹੋ ਸਕੀ।
ਕੋਈ ਇਹੋ ਜਿਹੇ ਘਰ ਵੀ ਹੈਗੇ, ਕਿਸਾਨ ਹੈਗੇ ਜਿਨ੍ਹਾਂ ਦੇ ਸਾਰੀ ਜਿਹੜੀ ਕਣਕ ਸੜ ਕੇ ਸੁਆਹ ਹੋ ਗਈ, ਉਹਨਾਂ ਦੀ ਹੋ ਸਕਦਾ ਆਉਣ ਵਾਲੇ ਸਮੇਂ ਦੇ ਵਿੱਚ ਰੋਟੀ ਵੀ ਘਰੇ ਨਾ ਪੱਕੇ, ਕਣਕ ਨਾ ਮਿਲੇ ਉਹਨਾਂ ਨੂੰ।
ਹਾਂਜੀ, ਹੈਗੇ ਆ, ਮਤਲਬ ਕਿ ਸਾਡੇ ਕੁੱਲ ਮਿਲਾ ਕੇ 14-15 ਘਰਾਂ ਦੀ ਕਣਕ ਹੋਈ ਹੈ, ਕਿਸੇ ਦੇ 15 ਕਿੱਲੇ, 14 ਕਿੱਲੇ, ਪਰ ਕੁਝ ਆਪਣੇ ਕਹਿੰਦੇ ਮਿਡਲ ਕਲਾਸ ਫੈਮਿਲੀ ਕਿਸਾਨ ਸੀਗੇ ਕਿ ਕਿੰਨਾ ਕੋਲੇ ਆਪਦੀ ਜੱਦੀ ਜ਼ਮੀਨ ਜ਼ਿਆਦਾ ਨਹੀਂ ਸੀ, ਪਰ ਉਹ ਖਰਚਾ ਗੁਜ਼ਾਰਾ ਕਰਨ ਲਈ ਠੇਕਿਆਂ ਦੇ ਪੈਸੇ ਲੈਂਦੇ ਸੀਗੇ ਵੀ ਠੇਕੇ 'ਤੇ ਲਵਾਂਗੇ, ਚਲੋ ਹੋਰ ਨਹੀਂ ਕੋਈ ਜ਼ਿਆਦਾ ਬਚਦਾ, ਆਪਾਂ ਨੂੰ ਪਤਾ ਠੇਕਾ ਕਿੰਨਾ ਕੁ ਬਚਦਾ, ਘੱਟੋ ਘੱਟ ਉਹਨੂੰ ਖਾਣ ਜੋਗੀ ਕਣਕ ਹੀ ਬਚਦੀ ਹੁੰਦੀ ਆ। ਕਿਹੜੇ ਠੇਕੇ 'ਤੇ ਲੈਂਦੇ ਆ 5 ਕਿੱਲੇ।
ਘਰਾਂ ਘਰਾਂ ਦੇ ਵਿੱਚ ਪਹੁੰਚ ਰਹੇ ਹੋ ਤੁਸੀਂ, ਜਾ ਕੇ ਮਿੰਨਤ ਕੱਢਣੀ ਪੈਂਦੀ ਹੈ, ਮੰਗ ਕਰਨੀ ਪੈਂਦੀ ਕਿ ਲੋਕ ਆਪ ਹੀ ਤਿਆਰ ਬੈਠੇ ਆ?
ਨਹੀਂ, ਅਸੀਂ ਨਾ ਇੱਕ ਪਹਿਲਾਂ ਜਨ ਸਭਾ ਵਾਂਗੂ ਜਾਨ ਬੁਲਾਈ ਸੀ ਤੇ ਉੱਥੇ ਸਾਰਿਆਂ ਨੂੰ ਪਿੰਡ ਨੂੰ ਇੱਕ ਬੇਨਤੀ ਕਰ ਦਿੱਤੀ ਗਈ ਸੀ ਵੀ ਅਸੀਂ ਇਕੱਠੀ ਕਰਾਂਗੇ, ਪਰ ਜੋ ਵੀ ਅਸੀਂ ਹੁਣ ਬੇਨਤੀ ਤਾਂ ਕਰਨੀ ਪੈਂਦੀ ਹੈ ਜੀ।
ਸਾਰੇ ਸਹਿਮਤ ਹੈ?
ਹਾਂਜੀ, ਜੇ ਮੰਗਣ ਤੁਰੇ ਤਾਂ ਮੰਗਤੇ ਬਣ ਕੇ ਚੱਲੇ ਆ ਜੀ, ਠੀਕ ਹੈ, ਮੰਗਤੇ ਬਣ ਕੇ ਚੱਲਦੇ ਆ ਜੀ, ਠੀਕ ਹੈ, ਪਰ ਲੋਕਾਂ ਨੇ ਸਾਨੂੰ ਮੰਗਣ ਨਹੀਂ ਦੇ ਰਹੇ। ਪਹਿਲਾਂ ਹੀ 12 ਗੇਟਾਂ ਕੱਢ ਕੱਢ ਕੇ ਰੱਖੀ ਪਈ ਆ। ਤੇ ਮੈਂ ਬਹੁਤ ਬਹੁਤ ਧੰਨਵਾਦ ਆ ਸਾਰੇ ਨਗਰ ਵਾਸੀਆਂ ਦਾ, ਆਸੇ ਪਾਸੇ ਜੋ ਗ੍ਰਾਮ ਦਾ ਸਾਡੇ ਸਾਥ ਦੇ ਰਿਹਾ, ਬਹੁਤ ਬਹੁਤ ਉਹਨਾਂ ਦਾ ਧੰਨਵਾਦ ਕਰਦਾ। ਇੱਕ ਬਹੁਤ ਸੋਹਣਾ ਸਾਨੂੰ
ਯਾਨੀ ਕਿ ਕੋਸ਼ਿਸ਼ ਕਰੋਗੇ ਤੁਸੀਂ ਉਹਨਾਂ ਲੋਕਾਂ ਦੀ ਭਰਪਾਈ ਕਰਨ ਦੀ ਜੇ ਹੋ ਸਕੇ ਜਿੰਨੀ ਕੁ।
ਦੇਖੋ ਜੀ, ਕਿੰਨੇ ਜੋਗੇ ਹੈਗੇ ਆ ਜ਼ਰੂਰ ਕਰਾਂਗੇ। ਅਸੀਂ ਉਹਨਾਂ ਨੂੰ ਵੀ ਇਹ ਚਾਹੁੰਦੇ ਹਾਂ ਉਹਨਾਂ ਨੂੰ ਮਹਿਸੂਸ ਨਾ ਹੋਵੇ ਸਾਡਾ ਨੁਕਸਾਨ ਹੋਇਆ, ਕਿਉਂਕਿ ਅਸੀਂ ਇੱਕ ਭਾਈਚਾਰਕ ਸਾਂਝ ਬਣਾਈ ਹੋਈ ਹੈ ਪਿੰਡ 'ਚ ਤੇ ਉਹ ਹੀ ਬਰਕਰਾਰ ਰੱਖਣੀ ਹੈ।
ਬਾਈ ਜੀ, ਤੁਸੀਂ ਕਹਿਣਾ?
ਬਸ ਇਹੀ ਆ ਜੀ, ਪਿੰਡ ਬਹੁਤ ਸਾਥ ਦੇ ਰਿਹਾ ਸਾਡਾ। ਸਰਪੰਚ ਸਾਹਿਬ ਯੰਗ ਆ ਸਾਡੇ ਸਾਰੇ, ਮੈਂ ਵੀ ਮੈਂਬਰ ਆ ਗੁਰੂ ਤੇਗ ਬਹਾਦਰ ਨਗਰ ਚੋਂ। ਸਾਡੇ ਵਾਲੇ ਪਾਸੋਂ ਪੈਸਾ ਵਧੀਆ ਇਕੱਠਾ ਹੋ ਰਿਹਾ, ਕਣਕ ਇਕੱਠੀ ਹੋ ਰਹੀ ਆ, ਸਾਡਾ ਪਿੰਡ ਸਾਰਾ ਬਹੁਤ ਵਧੀਆ ਸਹਿਯੋਗ ਦੇ ਰਿਹਾ।
ਇਹੀ ਹੈ ਜੀ, ਪਿੰਡ ਬਹੁਤ ਸਾਥ ਦੇ ਰਿਹਾ ਜੀ।
ਹਾਂਜੀ, ਬਹੁਤ ਸਾਥ ਦੇ ਰਹੇ ਆ ਨੌਜਵਾਨ, ਅੱਗੇ ਲੱਗ ਕੇ ਚੱਲ ਰਹੇ ਆ ਜੀ। ਬਾਕੀ ਬਜ਼ੁਰਗ, ਸਾਰਾ ਪਿੰਡ ਹੀ ਬਹੁਤ ਸਾਥ ਦੇ ਰਿਹਾ ਜੀ।
ਬਾਈ ਜੀ, ਕੀ ਨਾਮ ਤੁਹਾਡਾ?
ਸੁਖਵੀਰ ਸਿੰਘ ਜੀ।
ਸੁਖਵੀਰ ਸਿੰਘ ਜੀ, ਵੀ ਕਿਹਾ ਜਾ ਰਿਹਾ ਹੈ ਤੁਸੀਂ ਆਪਦੇ ਘਰੋਂ ਇੰਨਾ ਕੁ ਕੈਸ਼ ਦਿੱਤਾ ਕਿਉਂਕਿ ਤੁਹਾਡੇ ਘਰੇ ਤਾਂ ਕਣਕ ਵੀ ਹੈ ਨਹੀਂ, ਕੁਝ ਵੀ ਹੈ ਨਹੀਂਗਾ।
ਹਾਂਜੀ ਹਾਂਜੀ, ਮੇਰਾ ਵਾਈ ਠੇਕੇ ਤੇ ਹੁੰਦਾ ਜੀ ਵਨ ਸੇ। ਹਾਂਜੀ, ਜ਼ਮੀਨ ਠੇਕੇ ਤੇ ਹੈ ਜੀ, ਬਸ ਉਹ ਫਿਰ ਕਰਨੀ ਪੈਂਦੀ ਜੀ ਹੈਲਪ ਤਾਂ।
ਖੁਸ਼ ਹੋ ਕੇ ਕੀਤੀ ਹੈਲਪ?
ਹਾਂਜੀ, ਪੂਰੀ ਜੀ ਪੂਰੀ, ਤਨੋਂ ਮਨੋਂ ਕੀਤੀ ਹੈ ਜੀ, ਖੁਸ਼ ਹੋ ਕੇ। ਹਾਂਜੀ।
ਤਾਂ ਅਗਲੀਆਂ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰਦੇ ਹਾਂ। ਦੇਖ ਸਕਦੇ ਹੋ ਤੁਸੀਂ ਜਿਹੜਾ ਟਰਾਲੀ ਰਾਹੀਂ ਜਿਹੜਾ ਘਰ ਘਰ ਪਹੁੰਚ ਕੇ ਇਹਨਾਂ ਵੱਲੋਂ ਜਿਹੜੀ ਕਣਕ ਇਕੱਠੀ ਕੀਤੀ ਜਾ ਰਹੀ ਹੈ। ਤਾਂ ਹੁਣ ਜਿਵੇਂ ਮੌਜੂਦਾ ਸਰਪੰਚ ਨੇ ਉਹਨਾਂ ਨੇ ਦੱਸਿਆ ਸੀਗਾ ਕਿ 100 ਏਕੜ ਦੇ ਕਰੀਬ ਹੈ ਜਿਹੜੀ ਫਸਲ ਇਸ ਪਿੰਡ ਦੇ ਵਿੱਚ ਕਿਸਾਨਾਂ ਦੀ ਤਬਾਹ ਹੋ ਚੁੱਕੀ ਹੈ।
ਤਾਂ 14 ਤੋਂ 15 ਘਰ ਅਜਿਹੇ ਘਰ ਨੇ ਜਿਨ੍ਹਾਂ ਦੀ ਬਿਲਕੁਲ ਘਰ ਦੀ ਕਣਕ ਜਿਹੜੀ ਸੜ ਚੁੱਕੀ ਹੈ, ਸਵਾਹ ਹੋ ਚੁੱਕੀ ਹੈ। ਉਹਨਾਂ ਦੇ ਘਰੇ ਜਿਹੜਾ ਆਉਣ ਵਾਲੇ ਸਮੇਂ ਦੇ ਵਿੱਚ ਇੰਨੀ ਕਣਕ ਵੀ ਹੈ ਨਹੀਂ ਗੀ ਉਹ ਰੋਟੀ ਜਿਹੜੀ ਆਪਦੀ ਖਾ ਸਕਣਗੇ, ਪਕਾ ਸਕਣਗੇ। ਤਾਂ ਅਜਿਹੇ ਘਰਾਂ ਦੀ ਜਿਹੜੀ ਅੱਜ ਇਹ ਮਦਦ ਕਰਨ ਦੀ ਕੋਸ਼ਿਸ਼ ਕਰ ਰਹੇ ਹੈ। ਤੇ ਨਾਲ ਇਹ ਵੀ ਗੱਲ ਸਾਹਮਣੇ ਆਈ ਹੈ ਕਿ ਵੱਖ-ਵੱਖ ਪਿੰਡਾਂ ਦੇ ਵਿੱਚੋਂ ਵੀ ਇਹਨਾਂ ਦੀ ਮਦਦ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਘਰ ਘਰ ਦੇ ਵਿੱਚ ਪਹੁੰਚ ਕੇ ਜਿਹੜੀ ਕਣਕ ਇਕੱਠੀ ਕੀਤੀ ਜਾ ਰਹੀ ਨੇ, ਪੂਰੇ ਪਿੰਡ ਵਾਸੀ ਮੌਜੂਦ ਨੇ। ਬਾਈ ਜੀ, ਤੁਹਾਡਾ ਕੀ ਨਾਮ ਹੈ
ਮੇਰਾ ਨਾਮ ਹਰਜਿੰਦਰ ਹੈ ਜੀ, ਸਨ of Sukham Singh.
ਜੀ? ਤੁਸੀਂ ਅੱਜ ਮਦਦ ਕਰ ਰਹੇ ਹੋ ਕਿਸਾਨਾਂ ਦੀ ਫਿਰ?
ਹਾਂ ਜੀ, ਮਦਦ ਕਰ ਰਹੇ, ਪਰ ਮੇਰਾ ਆਪਦਾ ਵੀ ਸੜਿਆ ਜੀ 5 ਏਕੜ ਜ਼ਮੀਨ।
ਇਹ ਆਪਦੇ ਬਾਈ 5 ਕਿੱਲੇ ਦੇ।
ਅੱਛਾ, ਤੁਹਾਡੀ ਆਪ ਦੀ ਸੜੀ ਵੀ ਹੈ?
5 ਏਕੜ ਮੇਰੀ ਸੜੀ ਹੈ ਜੀ, 5 ਏਕੜ ਮੇਰੇ ਭਾਈ ਦੀ ਸੜੀ ਹੈ, 10.5 ਏਕੜ ਸਾਡੀ ਜ਼ਮੀਨ ਸੜੀ ਹੈ।
ਅੱਛਾ, ਕਿਵੇਂ ਅੱਗ ਲੱਗੀ ਸੀਗੀ?
ਹਾਂਜੀ, ਤੇ ਅਸੀਂ ਅੱਗ ਲੱਗੀ ਆ, ਤਾਰ ਤੋਂ ਲੱਗੀ ਆ ਜੀ। ਜੰਗਲਾਤ ਮਹਿਕਮੇ ਨੂੰ ਤਾਰ ਜਾਂਦੀ ਆ ਸ਼ਹਿਰੀ ਫੀਡਰ, ਤੇ ਉਹਨਾਂ ਨੂੰ ਪ੍ਰਧਾਨ ਆ ਸਾਡੇ ਪਿੰਡ ਦਾ ਕਿਸਾਨ ਯੂਨੀਅਨ ਦਾ, ਉਹਨਾਂ ਨੇ ਆਖਿਆ ਵੀ ਸੀਗਾ ਵੀ ਲਾਈਟ ਨਾ ਛੜਾਇਓ, ਸੁੱਚ ਨਾ ਲਵਾਇਓ। ਉਹਨਾਂ ਨੇ ਧੱਕੇ ਨਾਲ ਸੁੱਚ ਲਵਾਈ ਆ ਜੀ। ਦੁਪਹਿਰੇ 2 ਵਜੇ ਸੁੱਚ ਲਵਾਈ ਆ, ਨਾਲ ਦੀ ਨਾਲ ਹੀ ਅੱਗ ਪੈ ਗਈ ਆ ਤੇ ਬਹੁਤ ਜ਼ਿਆਦਾ ਨੁਕਸਾਨ ਹੋਇਆ ਜੀ। ਸਾਡੇ ਕੋਲੋਂ ਹੀ ਲੱਗੀ ਆ, ਸਾਡੀ ਮਸ਼ੀਨ ਖੇਤ ਖੜੀ ਆ ਅਸੀਂ।
ਜਿਵੇਂ ਨਾ ਪਿੰਡ ਵਾਸੀ ਇੰਨਾ ਸਾਥ ਦੇ ਰਹੇ ਹੈ, ਕਿਵੇਂ ਲੱਗਦਾ ਹੁਣ
ਹਾਂਜੀ, ਇਹ ਬਹੁਤ ਵਧੀਆ ਜੀ। ਅਸੀਂ ਆਪ, ਸਾਡਾ ਨੁਕਸਾਨ ਹੋਇਆ, ਅਸੀਂ ਆਪ ਨਾਲ ਤੁਰੇ ਆ ਜੀ ਪਿੰਡ ਦੇ ਪਿੰਡ ਲੈਵਲ ਤੇ। ਚੱਲ ਕਿਸੇ ਭਰਾ ਦੇ ਜਿਹਦੇ ਜਮੇ ਨੁਕਸਾਨ ਹੋ ਗਿਆ ਵੀ ਉਹਦੇ ਕੋਈ 4 ਮਣ ਦਾਣੇ ਇਕੱਠੇ ਕਰਕੇ ਦੇ ਦੋ, ਜਵਾਕ ਪਾਲ ਲਵੇ, ਆਪਦਾ ਨੂਨ ਤੇਲ ਲੈ ਲੇ। ਇਸ ਕਰਕੇ ਜੀ ਆਪਾਂ ਸਹਿਯੋਗ।
ਤੁਹਾਡਾ ਕੁਛ ਬਚਾਅ ਹੋ ਗਿਆ ਕਿ ਸਾਰੀ ਸੜ ਗਈ ਸੀਗੀ?
ਨਹੀਂ, ਸਾਡੇ 5 ਏਕੜ ਮੇਰੇ ਕੋਲ ਠੇਕੇ ਤੇ ਸੀਗੀ, 5 ਹੀ ਸੜ ਗਏ।
ਸਾਰੀ ਸੜ ਗਈ ਸੀਗੀ, ਯਾਨੀ ਕਿ ਆਉਣ ਵਾਲੇ ਸਮੇਂ ਦੇ ਵਿੱਚ ਇਹ ਵੀ ਹੈ ਨਹੀਂ ਸੀਗਾ ਵੀ ਰੋਟੀ ਕਿੱਥੋਂ ਖਾਵਾਂਗੇ ਹੁਣ।
ਹਾਂਜੀ, ਸਾਰੀ ਸੜ ਗਈ। ਹਾਂ, ਇਹ ਤਾਂ ਹੁਣ ਮੈਨੂੰ ਯੋਗਦਾਨ ਇਹ ਪੰਚਾਇਤ ਵਾਲੀ ਦੇਣਗੇ ਨਾਲ ਮੈਂ ਖੁਸ਼ੀ ਨਾਲ ਮੈਂ ਤੁਰਿਆ ਪਿੰਡ ਲੈਵਲ ਤੇ ਵੀ ਕੋਈ 4 ਮਣ ਇਕੱਠੀ ਹੋ ਗਈ ਤੇ ਚੱਲ ਕੋਈ 2-4 ਮਣ ਮੈਨੂੰ ਦੇ ਦੇਣਗੇ, ਜਵਾਕ ਪਾਲ ਲਾਂਗੇ ਜੀ। ਆਹ ਕੁਛ ਆ ਜੀ।
ਬਾਈ ਪਹਿਲੀ ਗੱਲ ਤਾਂ ਅਸੀਂ ਪਿੰਡ ਦਾ ਬਹੁਤ ਵੱਡਾ ਧੰਨਵਾਦ ਕਰਦੇ ਹਾਂ ਜੀ। ਜਿਹਦੇ ਘਰੇ ਜਾਂਦੇ ਹਾਂ ਬਾਈ, ਅਗਲਾ ਕਹਿੰਦਾ ਬੋਰੀ ਭਰ ਲਓ ਬਾਈ। ਹਰੇਕ ਦੇ ਘਰੇ ਕਣਕ ਪਈ ਆ, ਢੇਰ ਢੇਰ ਲੱਗਿਆ ਲੋਕਾਂ ਦੇ ਘਰੇ। ਜਿਹਦੇ ਘਰੇ ਜਾਂਦੇ ਆ ਬੁੜੀਆਂ ਬੰਦੇ ਆ, ਚਲੋ ਬੰਦੇ ਕੰਮ ਦੀ ਰੁੱਤ ਆ, ਲੋਕੀ ਕੰਮਾਂ ਤੇ ਗਏ ਆ, ਪਰ ਬੁੜੀਆਂ ਕੋਲੇ ਨੇ ਬੁੜੀਆਂ ਵੀ ਨਹੀਂ ਜਵਾਬ ਦਿੰਦੀਆਂ ਬਾਈ, ਸਿੱਧਾ ਕਹਿੰਦੀਆਂ ਢੇਰੀ ਤੋਂ ਭਰ ਲਓ ਬਾਈ, ਉਹ ਪਈ ਆ ਕਣਕ ਤੇ ਭਰ ਲਓ ਬਾਈ। ਪਿੰਡ ਦਾ ਬਹੁਤ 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 ਧੰਨਵਾਦ ਆ ਬਾਈ, ਬਹੁਤ ਮਦਦ ਕਰੀ ਜਾਂਦਾ ਪਿੰਡ ਬਾਈ ਸਾਰਿਆਂ ਦਾ ਬਾਈ। ਮੈਂ ਤਾਂ ਕਹਿੰਦਾ ਬਈ ਮਹਾਰਾਜ ਇਹੋ ਜਿਹਾ ਟਾਈਮ ਨਾ ਲਿਆਵੇ ਬਾਈ ਕਿਸੇ ਤੇ। ਬਹੁਤ ਨੁਕਸਾਨ ਹੋਇਆ ਪਿੰਡ ਦਾ ਬਈ, ਕਣਕ ਸੜ ਜਾਣੀ, ਸਾਲ ਭਰ ਦੀ ਰੋਟੀ ਆ ਬਾਈ ਯਾਰ ਲੋਕਾਂ ਦੀ।
ਤੁਹਾਡੇ ਵੀ ਅੱਖਾਂ ਤੋਂ ਹੰਝੂ ਤਾਂ ਤੁਹਾਡੇ ਵੀ ਨਿਕਲਦੇ ਦਿਖਦੇ ਰਹੇ।
ਬਾਈ ਕੀ ਕਰੀਏ ਬਾਈ, ਦੁੱਖ ਆਉਂਦਾ ਯਾਰ ਬਾਈ, ਯਾਰ ਦੁੱਖ ਆਉਂਦਾ ਬਾਈ। ਕਣਕ 6 ਮਹੀਨਿਆਂ ਦੀ ਬਈ ਪੁੱਤਾਂ ਵਾਂਗੂ ਕਮਾਈ ਇਹ ਕੀਤੀ ਹੁੰਦੀ ਆ ਹਨਾ, ਫਸਲ ਪਾਲੀ ਵੀ ਆ, ਕੀ ਕਰੀਏ ਬਾਈ, ਦੁੱਖ ਹੁੰਦਾ ਇਹ ਗੱਲ ਦਾ। ਬਹੁਤ ਵੱਡਾ ਨੁਕਸਾਨ ਹੋਇਆ ਬਾਈ। ਪਹਿਲੀ ਗੱਲ ਤਾਂ ਸਾਰੇ ਪੰਜਾਬ 'ਚ ਹੀ ਬਹੁਤ ਨੁਕਸਾਨ ਹੋਇਆ।
ਬਹੁਤ ਵਧੀਆ ਤੁਸੀਂ ਉਪਰਾਲਾ ਕਰ ਰਹੇ ਹੋ ਯਾਰ, ਆਹ ਜਿਹੜਾ ਤੁਸੀਂ ਕਈ ਵਾਰੀ ਸੋਚ ਵੀ ਨਹੀਂ ਸਕਦਾ ਕੋਈ, ਜਿਹੜਾ ਤੁਸੀਂ ਅੱਜ ਮੈਨੂੰ ਲੱਗਦਾ ਸ਼ੁਰੂਆਤ ਕਰਤੀ।
ਨਹੀਂ, ਅਸੀਂ ਨਹੀਂ ਕਰ ਰਹੇ ਬਾਈ, ਕਰਨ ਵਾਲਾ ਵੀ ਉੱਪਰ ਵਾਲਾ ਤੇ ਇੱਥੇ ਇਹ ਵੀ ਆਪਣਾ।
ਮਾਲਕ ਹੀ ਹੈ।
ਹੁਣ ਲੋਕਾਂ 'ਚ ਰੱਬ ਵਸਿਆ, ਉਹ ਦੂਜੇ ਪਾਸੇ ਹੋ ਗਿਆ ਪਰਮਾਤਮਾ। ਲੋਕਾਂ 'ਚ ਵੀ ਰੱਬ ਵਸਿਆ ਬਾਈ। ਲੋਕ ਵੀ ਹੁਣ ਜਿਹਦੇ ਕੋਲੇ ਜਾਂਦੇ ਆ ਵੀ ਚਲੋ ਵੀ ਘਾਟ ਤਾਂ ਨਹੀਂ ਪੂਰੀ ਕਰ ਸਕਦੇ, ਪਰ ਮਦਦ ਕਰਨ ਵਾਸਤੇ ਪਿੰਡ ਦਾ ਹਰੇਕ ਜੀ ਬਾਈ ਨਾਲ ਆ ਸਾਡੇ, ਹਰੇਕ ਪਿੰਡ ਦਾ ਹਰੇਕ ਜੀ ਮਦਦ ਕਰੀ ਜਾਂਦਾ।
ਸਰਪੰਚ ਸਾਹਿਬ, ਕਿੰਨਾ ਕੁ ਇਕੱਠੀ ਕਰ ਲਈ ਔਰ ਪੂਰਾ ਮਿਲ ਰਿਹਾ ਫਿਰ ਸਾਲ ਲੋਕਾਂ ਦਾ?
ਹਾਂਜੀ, ਜਦੋਂ ਅਸੀਂ ਪਿੰਡ ਦਾ ਜਨ ਸਭਾ ਬੁਲਾਈ ਸੀ ਨਾ, ਸਾਨੂੰ 100 ਕੁਆਂਟਲ ਦਾ ਲੋਕਾਂ ਨੇ ਉੱਥੇ ਕਹਿ ਦਿੱਤੀ ਗਈ ਸੀ ਵੀ ਅਸੀਂ ਦੇਵਾਂਗੇ।
ਉਹਦੇ ਕਰਕੇ ਵੀ ਸਾਨੂੰ ਅੱਜ ਵੀ ਹੁੰਗਾਰਾ ਮਿਲ ਰਿਹਾ। ਅਸੀਂ ਦੋ ਟਰਾਲੀਆਂ ਵਾਂਗੂ ਇਕੱਠੀ ਕਰ ਲਈ ਆ ਤੇ ਅਸੀਂ ਤਾਂ ਪਿੰਡ ਦੀ ਸ਼ੁਰੂਆਤ ਹੀ ਕੀਤੀ ਆ ਜੀ।
ਕਿੰਨੇ ਦਿਨ ਲੱਗ ਜਾਣਗੇ ਹੁਣ ਤੁਹਾਨੂੰ?
ਇਹ ਮਿਨੀਮਮ 4-5 ਦਿਨ ਤਾਂ ਲੱਗ ਜਾਣਗੇ ਸਾਨੂੰ ਇਕੱਠੀ ਕਰਨ ਤੇ, ਕਿਉਂਕਿ ਪਿੰਡ ਬਹੁਤ ਵੱਡਾ ਪਿੰਡ ਆ ਜੀ, ਕਾਫੀ ਵੱਡਾ ਪਿੰਡ ਆ, 10,000 ਆਬਾਦੀ ਹੈ ਇਸ ਪਿੰਡ ਦੀ ਤੇ ਟਾਈਮ ਲੱਗ ਜਾਣਾ ਕਿਉਂਕਿ ਪਰਲੇ ਪਾਸੇ ਇੱਕ ਪੰਚਾਇਤ ਅਲੱਗ ਆ, ਜੋ ਉੱਥੋਂ ਵੀ ਟਰਾਲੀ ਆ, ਮੈਂਬਰ ਸਾਹਿਬ ਸਾਡੇ ਇਹਨਾਂ ਨੇ ਇਕੱਠੀ ਕਰਾ ਕੇ ਆਏ ਆ, ਉੱਥੋਂ ਵੀ ਟਰਾਲੀ ਵਾਂਗੂ ਇਕੱਠੀ ਹੋ ਗਈ ਆ, ਉਹ ਵੀ ਆ ਰਹੀ ਆ।
ਯਾਨੀ ਕਿ ਤੁਹਾਡੀ ਪੂਰੀ ਕੋਸ਼ਿਸ਼ ਹੈ ਵੀ ਕਿਸੇ ਘਰ ਦਾ ਨੁਕਸਾਨ ਨਾ ਉਹਨਾਂ ਦਾ ਰਵੇ ਤੇ ਅਸੀਂ ਭਰਪਾਈ ਕਰਨ ਦੀ ਕੋਸ਼ਿਸ਼ ਕਰੋਗੇ ਤੁਸੀਂ, ਕੋਈ ਵੀ ਹੈ ਉਹਨਾਂ ਦੇ ਆਉਣ ਵਾਲੇ ਸਮੇਂ ਦੇ ਵਿੱਚ ਉਹਨਾਂ ਦੇ ਅੱਖਾਂ ਦੇ ਵਿੱਚੋਂ ਹੰਝੂ ਨਾ ਨਿਕਲਣ।
ਬਸ ਅਸੀਂ ਇਹੀ ਚਾਹੁੰਦੇ ਹਾਂ, ਚਲੋ ਜੋ ਕੋ ਕਰਨਾ ਪਰਮਾਤਮਾ ਹੈਗਾ ਹੈ ਨਾ ਜੀ, ਪਰਮਾਤਮਾ ਕਰਦਾ, ਪਰ ਸਾਨੂੰ ਐਂ ਵੀ ਅਸੀਂ ਉਹਨਾਂ ਨੂੰ ਮਹਿਸੂਸ ਨਾ ਹੋਣ ਤੇ ਸਾਡਾ ਨੁਕਸਾਨ ਹੋ ਗਿਆ, ਤੇ ਕਿਉਂਕਿ ਆਪਾਂ ਨੂੰ ਪਤਾ ਸਦਮਾ ਬਹੁਤ ਵੱਡੀ ਚੀਜ਼ ਆ ਜੀ, ਸਦਮੇ ਵਿੱਚ ਕੋਈ ਜਾਵੇ ਨਾ। ਅਸੀਂ ਉਹਨਾਂ ਦੇ ਨਾਲ ਮੋਢੇ ਨਾਲ ਮੋਢਾ ਜੋੜ ਕੇ ਖੜ੍ਹੇ ਹਾਂ, ਸਾਰਾ ਪਿੰਡ ਖੜ੍ਹਾ, ਸਾਰੀ ਪੰਚਾਇਤ ਖੜ੍ਹੀ ਆ। ਅਸੀਂ ਉਹਨਾਂ ਨੂੰ ਇਹ ਵੀ ਕਹਿੰਦੇ ਹਾਂ ਤੁਸੀਂ ਆਪਦੀ ਮਿਹਨਤ ਕਰੋ, ਅਸੀਂ ਤੁਹਾਡੇ ਨਾਲ ਆ, ਜੋ ਵੀ ਤੁਹਾਡਾ ਘਾਟਾ ਹੋਇਆ ਕਿੰਨਾ ਹੋਇਆ ਅਸੀਂ ਕਰ ਸਕਦੇ ਹਾਂ, ਪੰਚਾਇਤ ਜ਼ਰੂਰ ਕਰੂਗੀ।
ਤਾਂ ਸੁਣਿਆ ਤੁਸੀਂ, ਤਾਂ ਇਹ ਸਨ ਸਰਪੰਚ ਸਾਹਿਬ, ਤਾਂ ਸਾਰਿਆਂ ਦੇ ਨਾਲ ਗੱਲਬਾਤ ਕੀਤੀ ਹੈ। ਸਿੱਧੇ ਤੌਰ ਤੇ ਉਹਨਾਂ ਨੇ ਦੱਸਤਾ ਹੈ ਕਿ ਆਉਣ ਵਾਲੇ ਸਮੇਂ ਦੇ ਵਿੱਚ ਸਾਡੀ ਇੱਕੋ ਇੱਕ ਕੋਸ਼ਿਸ਼ ਹੈ, ਜਿਨ੍ਹਾਂ ਘਰਾਂ ਦੇ ਵਿੱਚ ਅੱਜ ਬਿਲਕੁਲ ਕਣਕ ਹੈ ਨਹੀਂ, ਕਿਉਂਕਿ ਜੇ ਆਪਾਂ ਉਹਨਾਂ ਕਿਸਾਨਾਂ ਦੇ ਨਾਲ ਵੀ ਕੀ ਗੱਲ ਕੀਤੀ ਸੀ ਜਿਨ੍ਹਾਂ ਦੀ ਬਿਲਕੁਲ ਕਣਕ ਜਿਹੜੀ ਸੜ ਕੇ ਸੁਆਹ ਹੋ ਚੁੱਕੀ ਸੀਗੀ, ਉਹਨਾਂ ਨੇ ਦੱਸਿਆ ਸੀ ਸਾਡੇ ਬੱਚਿਆਂ ਦੇ ਜਿਹੜਾ ਅੱਖਾਂ ਦੇ ਵਿੱਚੋਂ ਲਗਾਤਾਰ ਜਿਹੜਾ ਰੋਣ ਨਿਕਲ ਰਿਹਾ ਸੀਗਾ ਕਿ ਆਉਣ ਵਾਲੇ ਸਮੇਂ ਦੇ ਵਿੱਚ ਬਣੂਗਾ ਕੀ ਆਪਣਾ। ਤਾਂ ਹੁਣ ਉਹਨਾਂ ਨੂੰ ਕਿਤੇ ਨਾ ਕਿਤੇ ਜ਼ਰੂਰ ਇਹ ਹੌਸਲਾ ਮਿਲਿਆ, ਕਿਉਂਕਿ ਪੂਰੇ ਪਿੰਡ ਵਾਸੀ ਹੈ ਜਿਹੜਾ ਉਹਨਾਂ ਦੇ ਹੱਕ ਦੇ ਵਿੱਚ ਉਤਰੇ ਨੇ। ਤਾਂ 14 ਤੋਂ 15 ਘਰ ਤਾਂ ਅਜਿਹੇ ਘਰ ਨੇ ਜਿਨ੍ਹਾਂ ਦੇ ਬਿਲਕੁਲ ਜਿਹੜੀ ਕਣਕ ਸਾਰੀ ਸੜ ਕੇ ਸੁਆਹ ਹੋ ਚੁੱਕੀ ਸੀਗੀ। ਤਾਂ ਹੁਣ ਜਿਵੇਂ ਇਹਨਾਂ ਨੇ ਦੱਸਿਆ 100 ਤੋਂ ਉੱਪਰ ਦੇ ਕਰੀਬ ਏਕੜ ਹੈ ਜਿਹੜਾ ਇਹਨਾਂ ਦੇ ਪਿੰਡ ਦੇ ਵਿੱਚ ਜਿਹੜਾ ਕਣਕ ਸੜ ਕੇ ਸੁਆਹ ਹੋਈ ਸੀ, ਤੇ ਪੂਰੀ ਮਦਦ ਇਹਨਾਂ ਵੱਲੋਂ ਕੀਤੀ ਜਾ ਰਹੀ ਹੈ। ਹੋਰ ਵੀ ਪਿੰਡਾਂ ਦੇ ਵਿੱਚੋਂ ਇਹਨਾਂ ਪਿੰਡ ਦੇ ਲੋਕਾਂ ਦੀ ਜਿਹੜੀ ਮਦਦ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਤਾਂ ਪੂਰੇ ਪੰਜਾਬ ਦੇ ਵਿੱਚ ਜਿਹੜਾ ਇਹ ਕੁਦਰਤੀ ਕਹਿਰ ਵਾਪਰਿਆ, ਤਾਂ ਹੋਰ ਦੇਖਦੇ ਹਾਂ ਕਿੰਨੇ ਕੁ ਪੰਜਾਬ ਦੇ ਵਿੱਚ ਇਹਨਾਂ ਲੋਕਾਂ ਦੀ ਮਦਦ ਕਰਨ ਦੀ ਕੋਸ਼ਿਸ਼ ਕਰਨਗੇ ਜਿਨ੍ਹਾਂ ਲੋਕਾਂ ਦਾ ਨੁਕਸਾਨ ਹੋਇਆ ਵੱਖ-ਵੱਖ ਜ਼ਿਲ੍ਹਿਆਂ ਦੇ ਵਿੱਚ, ਪਿੰਡਾਂ ਦੇ ਵਿੱਚ। ਇਸ ਪਿੰਡ ਦਾ ਜਿਹੜਾ ਮੈਸੇਜ ਹੈ ਉਹ ਉਹਨਾਂ ਤੱਕ ਪਹੁੰਚੂਗਾ, ਤਾਂ ਉਹ ਇਸ ਮੈਸੇਜ ਨੂੰ ਰਿਪਲਾਈ ਕਰਨਗੇ, ਇਹਨਾਂ ਦੇ ਨਾਲ ਸੋਚ ਰੱਖਣਗੇ ਜਾਂ ਨਹੀਂ, ਜਾਂ ਉਹ ਲੋਕਾਂ ਦੇ ਲਗਾਤਾਰ ਆਉਣ ਵਾਲੇ ਸਮੇਂ ਦੇ ਵਿੱਚ ਅੱਖਾਂ ਦੇ ਵਿੱਚੋਂ ਹੰਝੂ ਉਸੇ ਤਰ੍ਹਾਂ ਨਿਕਲਦੇ ਰਹਿਣਗੇ। Gurjeet Singh Ramana, D5 channel Punjabi, ਪਿੰਡ ਢਿੱਲਵਾਂ, ਜ਼ਿਲ੍ਹਾ ਫਰੀਦਕੋਟ।